ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਛੇ ਪਸ਼ੂ ਤੁਹਾਨੂੰ ਵਿਖਾਉਣੇ ਆ, ਸਾਰੀਆਂ ਸੂਈਆਂ ਵਿਖਾਉਣੀਆਂ ਵਾ। ਬਾਕੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਕਰਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਅੱਜ ਮੱਝਾਂ ਹੈਗੀਆਂ ਵਾ ਪੰਜ ਤੇ ਇੱਕ ਗਾਂ ਹਨਾ?
ਇੱਕ ਗਾਂ, ਹਾਂਜੀ, ਸਾਰੀਆਂ ਸੂਈਆਂ।
ਸ਼ੁਰੂਆਤ ਫਿਰ ਪਹਿਲਾਂ ਝੋਟੀ ਤੋਂ ਕਰ ਲਈਏ।
ਪਹਿਲਾਂ ਤੋਂ।
ਠੀਕ ਹੈ ਜੀ। ਕਿੰਨੇ ਦਿਨਾਂ ਦੀ ਸੂਈ ਆ ਇਹ?
ਆਹ ਸੂਈ ਆ ਪੰਜਾਂ ਛੇ ਦੀ, ਮਗਰ ਕੱਟੀ ਜੀ ਵੀਰ ਜੀ। ਬਹੁਤ ਚੰਗੀ ਝੋਟੀ ਜੀ, ਬਾਕੀ ਆ ਵੇਖੋ ਠੰਡੀ ਠੰਡੀ ਬੜੀ ਆ।
ਅੱਛਾ, ਇਸ ਤਰ੍ਹਾਂ ਹੀ ਬਹਿ ਜਾ ਭਾਵੇਂ।
ਹਾਂ ਇੱਥੋਂ ਹਾਂ
ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਠੰਡੀ ਧੀਰੀ ਆ ਜਿਹੜੀ।
ਵੇਖੋ, ਬਾਕੀ ਮਾੜੀ ਜੀ ਨਾ ਨੋਰਮਲ ਜੀ ਵੀਰ ਜੀ, ਪਰਲੇ ਬੰਨੇ ਭਾਲ ਹੈਗੀ ਜੀ।
ਉਹਨੇ ਇੱਕੀ ਭਲਾ ਜਿਹੜੀਆਂ ਹੈਗੀਆਂ ਵਾ।
ਤਾਜੀ ਸੂਈ ਆ ਜੀ, ਤਾਜੀ ਝੋਟੀ ਨੂੰ ਪੈ ਜਾਂਦੀ।
ਛੱਡਿਆ ਇੱਕ ਮਿੰਟ, ਆਹ ਥਣ ਦੇਖ ਸਕਦੇ ਜੇ ਲਾਗੇ ਤਾਂ।
ਖਾਣ ਖੂਨ ਬਹੁਤ ਚੰਗਾ, ਬਹੁਤ ਚੰਗੀ ਚਵਾਈ ਹੈ।
ਕਿੰਨੇ ਦਿਨਾਂ ਦੀ ਸੂਈ ਵੀਰ ਜੀ ਇਹ?
ਆ ਪੰਜਵਾਂ ਛੇਵਾਂ ਦਿਨ ਜੀ, ਆ ਵੇਖੋ ਤਾਜੀ ਸੂਈ ਕੱਟੀ ਹੈ ਮਗਰ, ਨਾੜੂ ਦੇ ਬੱਚਾ ਜਿਹਦੇ।
ਮਗਰ ਇਹਦੇ ਕੱਟੀ ਆ। ਤੇ ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਵੀਰ ਜੀ ਦਸ ਲਾਈਏ, ਗਿਆਰਾਂ ਲਾਈਏ, ਨੌ ਕਿਲੋ ਚੋ ਕੇ ਦੇਣਾ ਹੈ।
ਪੱਕਾ ਦੁੱਧ ਜਿਹੜਾ ਹੈਗਾ।
ਇਹ ਝੋਟੀ ਵੀਰ ਜੀ ਵਿਕੀ ਸੀ, ਬੰਦਿਆਂ ਸੌਦਾ ਵੀ ਕੀਤਾ, ਚਲੋ ਵੀਡੀਓ ਵੇਂਦੇ ਹੋਣਗੇ।
ਅੱਛਾ। ਹਾਂਜੀ ਹਾਂਜੀ
ਚਵਾਈ ਲੀਟਰ ਮਰਵਾਏ ਆ, ਆਂਦੇ ਸਾਈ ਤੋਂ ਬਗੈਰ ਮੈਂ ਚਵਾ ਦੋ, ਚਵਾਤੀ ਅਸੀਂ ਸਵੇਰੇ ਪੈਸੇ ਪਾ ਦਾਂਗੇ।
ਹਾਂ ਹਾਂਜੀ।
ਮੈਸੇਜ ਵੀ ਜੇ ਮੇਰੇ ਕੋਲ ਇਹਨਾਂ ਦਾ ਵਿਖਾਲ ਦਾਂਗੇ।
ਅੱਛਾ।
ਤੇ ਮੁੜ ਕੇ ਚਵਾ ਕੇ ਆਂਦੇ ਸਾਡੇ ਕੋਲ ਪੈਸੇ ਦਾ ਅਰੇਂਜਮੈਂਟ ਨਹੀਂ ਹੋਇਆ।
ਅੱਛਾ।
ਤੇ ਉਹ ਤੁਹਾਨੂੰ ਪਤਾ ਦੋ ਘੰਟੇ ਹੁੰਦਾ ਡੰਗਰ ਵਿਕਣ 'ਚ।
ਹਾਂਜੀ ਹਾਂਜੀ।
ਤੇ ਪਹਿਲਾਂ ਆਂਦੇ ਸਾਡੀ ਜ਼ਬਾਨ ਆ, ਅਸੀਂ ਮਹੀਂ ਖੜਨੀ ਖੜਨੀ ਆ, ਚਵਾ ਵੀ ਲਈ, ਤਸੱਲੀ ਵੀ ਕਰਾਈ।
ਹਾਂ। ਅੱਛਾ, ਠੀਕ ਹੈ।
ਹਾਂਜੀ, ਬਾਕੀ ਝੋਟੀ 'ਚ ਇੱਕ ਨਵੇਂ ਪੈਸੇ ਦਾ ਨੁਕਸ ਨਾ ਹੋਊ, ਚੋ ਕੇ ਤਸੱਲੀ ਕਰਕੇ ਖੜੇ।
ਬਾਕੀ ਇਹ ਚਲੋ ਕਈ ਵਾਰੀ ਕਈ ਗੱਲਾਂ ਹੋ ਜਾਂਦੀਆਂ ਘਰਾਂ 'ਚ, ਨਹੀਂ ਪੈਸੇ ਜਮ੍ਹਾਂ ਹੁੰਦੇ ਕਈ ਵਾਰੀ।
ਹਾਂਜੀ ਹਾਂਜੀ। ਚੱਲ
ਚਲੋ ਆ ਜਾਓ।
ਦੰਦਾਂ ਦੀ ਝੋਟੀ ਆ ਮੇਰੇ ਹਿਸਾਬ ਨਾਲ ਇਹ।
ਆਹ ਦੇਖ ਸਕਦੇ ਜੇ, ਪਿਓਰ ਚਾਰ ਦੰਦ ਝੋਟੀ ਆ ਜਿਹੜੀ।
ਵੇਖੋ ਚੌਗੀ ਅਜੇ ਹੋਣ ਡਈ ਆ, ਦੋਂਦੀ ਆ ਇਹ ਚੌਗੀ ਦੇ ਦੰਦਾਂ ਦੀ ਦੋਂਦੀ।
ਚੌਗੀ ਦੇ ਅਜੇ ਦਈ ਆ, ਬਰਾਬਰ ਕਰਨ ਦਈ ਦੋਂਦੀ, ਦੋਂਦੀ ਤੋਂ ਚੌਗੀ ਜਿਹੜੀ ਹੋਣ ਦੀ ਆ।
ਦੇਖੋ ਕੱਦ ਝੋਟੀ ਦਾ,
ਸੂਆ ਇਹਦਾ ਪਹਿਲਾ ਆ।
ਆ ਟਾਈਮ ਖਾ ਦੋ, ਵੱਡੀ ਝੋਟੀ ਆ।
ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵਜਨ ਜਿਹੜਾ ਇਹਦਾ ਚੰਗਾ ਆ।
ਇਹ ਅਰੇ ਵੀਰ ਜੀ ਚੌਗੀ ਹੋਣੀ ਆ, ਛਿੱਗੀ ਹੋਣੀ, ਜਵਾਨ ਹੋਣੀ ਆ, ਜਿਹਨੂੰ ਦੋ ਤਿੰਨ ਸੂਏ ਝੋਟੀ ਨੇ ਦੇ ਦੇਣਾ ਦੰਦਾਂ ਜੀ, ਦੋ ਸੂਏ।
ਹਾਂਜੀ,
ਬਾਕੀ ਟਾਈਮ ਵਿਖਾ ਦੋ, ਦਸ ਵੱਜ ਕੇ ਪੰਜਾਹ ਮਿੰਟ ਹੋਏ ਜੇ।
ਗਿਆਰਾਂ ਵੱਜਣ ਵਾਲੇ ਆ ਤੇ ਕੋਈ ਵੀਰ ਉਸ ਹਿਸਾਬ ਨਾਲ ਹਵਾਨੇ ਦਾ ਅੰਦਾਜ਼ਾ ਲਾਵੇ। ਅਜੇ ਉਨੀ ਕੀ ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ।
ਹਾਂਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਉਨਾਸੀ ਹਜ਼ਾਰ ਦੀ ਝੋਟੀ ਦੀ ਪਹੁੰਚ ਹੋਈ ਸੌ ਕਿਲੋਮੀਟਰ ਤੱਕ।
ਹਾਂਜੀ,
ਉਨਾਸੀ ਹਜ਼ਾਰ ਦੀ ਝੋਟੀ ਦੀ ਸੌ ਕਿਲੋਮੀਟਰ ਤੱਕ ਪਹੁੰਚ ਹੋਊਗੀ।
ਅੱਛਾ, ਠੀਕ ਹੈ ਜੀ।
ਹਾਂਜੀ।
ਅੱਸੀ ਚੋਂ ਹਜ਼ਾਰ ਛੱਡ ਦੇਣਾ ਇਹਦਾ।
ਹਜ਼ਾਰ ਛੱਡਦਾ, ਉਨਾਸੀ ਹਜ਼ਾਰ ਦੇ ਸੌ ਕਿਲੋਮੀਟਰ ਤੱਕ ਪਹੁੰਚ ਹੈ ਝੋਟੀ ਦੀ।
ਠੀਕ ਹੈ ਜੀ, ਪਹੁੰਚ ਕਰ ਦੇਣੀ ਇਹਦੇ ਵਿੱਚ ਹੀ ਸੌ ਕਿਲੋਮੀਟਰ ਤੱਕ।
ਚੱਲ ਇਹ ਵਾਰ ਵੀਰ ਜੀ ਪੰਜਵਾਂ ਛੇਵਾਂ ਦਿਨ ਜੇ ਸੂਈ ਨੂੰ ਮਗਰ ਕਟਾ ਜਿਹਦੇ ਇਹਦੇ ਕੋਲ ਦਸ ਕਿਲੋ ਦੁੱਧ ਹੋਊਗਾ, ਨੌ ਕਿਲੋ ਚਵਾ ਕੇ ਦੇਣਾ।
ਠੀਕ ਆ। ਅੱਛਾ, ਇਹਦੇ ਕੋਲ ਵੀ ਦਸ ਲੀਟਰ ਜਿਹੜਾ ਕਹਿੰਦੇ ਵੀ ਤਿਆਰ ਆ, ਬਿਲਕੁਲ ਗੋਲ ਸਿੰਗ ਦੀ, ਛੋਟੇ ਸਿੰਗ ਦੀ ਝੋਟੀ ਆ ਜਿਹੜੀ।
ਚਵਾਈ ਇੱਕ ਨੰਬਰ ਹੋਊਗੀ। ਵੇਖੋ ਲੇਵਾ ਝੋਟੀ ਨੂੰ, ਥੱਲਿਓਂ ਵੇਖੋ, ਵੇਖੋ ਝੋਟੀ ਲੈ ਬੰਦੇ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ। ਤਾਂ ਥਣ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੇ ਇੱਕ ਵਾਰੀ। ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਇਹਦਾ ਵੀਰ ਜੀ ਅੱਸੀ ਹਜ਼ਾਰ ਪਝੱਤਰ ਹਜ਼ਾਰ ਦੀ ਦੇ ਦਈਏ।
ਕਰਦੇ ਥੋੜਾ ਬਹੁਤਾ ਮਾਨ ਹੋਰ ਆਪ ਹੀ ਕਰ ਦੋਗੇ।
ਦੱਸੋ ਕਿੰਨਾ ਕਰ ਦਈਏ?
ਬਹੱਤਰ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ ਯਾਰ। ਝੋਟੀ ਚੰਗੀ, ਜਿਹੜਾ ਲੈ ਜੂ ਝੋਟੀ ਯਾਦ ਕਰੂ, ਚਵਾਈ ਇੱਕ ਨੰਬਰ ਹੋਊਗੀ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੇ?
ਦੁੱਧ ਬਾਰਾਂ ਕਿਲੋ ਦੇ ਜੂਗੀ ਝੋਟੀ।
ਠੀਕ ਹੈ ਜੀ, ਬਾਰਾਂ ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਕਰੀ ਜਾਓ। ਤੇ ਆਹ ਜਿਹੜੀ ਜੇ?
ਇਹ ਵੀ ਸੂਈ ਜੇ ਵੀਰ ਜੀ, ਇਹਦੇ ਮਗਰ ਕੱਟੀ ਜੇ ਵੀ ਕੱਲ ਪਰਸੋਂ ਦੀ ਸੂਈ ਜੇ। ਅੱਠ ਕਿਲੋ ਬੋਲਾ ਸਟਾਰਟਿੰਗ ਹੋਊਗਾ, ਵੱਡੀ ਮਹੀਂ ਆ।
ਅੱਛਾ, ਪਰਸੋਂ ਦੀ ਸੂਈ। ਕਿੰਨਾ?
ਅੱਠ ਕਿਲੋ ਬੋਲਾ ਸਟਾਰਟਿੰਗ ਚਵਾ ਕੇ ਦੇਣਾ, ਚਵਾ ਪਸਵਾ ਇੱਕ ਨੰਬਰ ਹੋਊਗਾ, ਵੱਡੀ ਮਹੀਂ ਆ। ਵੇਖੋ ਦੁੱਧ ਵੀ ਬਾਰਾਂ ਕਿਲੋ ਤੋਂ ਬਾਹਰ ਮਹੀਂ ਦੇ ਜੂਗੀ।
ਠੀਕ ਹੈ ਜੀ,
ਵੇਖੋ ਮਹੀਂ ਦਾ ਕੱਦ ਵਜਨ ਕਟਾਇਆ
ਠੀਕ ਆ। ਤੋਰੋ
ਥੱਲੇ ਵੇਖੋ ਕੀ ਤੂਫਾਨ ਬੱਧੇ ਆ।
ਹਾਂ, ਦੇਖ ਸਕਦੇ ਥੱਲੇ ਇੱਕ ਵਾਰੀ।
ਜਿਹੜਾ ਮਹੀਂ ਲੈ ਜੂਗਾ ਯਾਦ ਕਰੂਗਾ। ਵੇਖੋ ਥਣ ਥੁਣ ਕਿੱਦਾਂ ਦਾ ਲੱਗਾ ਆ।
ਆਹ ਦੇਖ ਸਕਦੇ ਥੱਲੇ ਤੇ ਥਾਣਾ ਵੀ ਇਹਦੇ ਥਾਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਛੱਡ ਦੋ ਵੀਰ ਜੀ ਇੱਕ ਵਾਰੀ। ਆਹ ਦੇਖ ਸਕਦੇ ਜੀ। ਬਾਕੀ ਇਹ ਆ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਾਣਾ, ਉਤਰਾ ਭਾਵੇਂ ਜ਼ਰੂਰ ਥੋੜਾ ਲਾਗੇ ਰੱਖੂਗੀ, ਪਰ ਹੱਥ ਦੀ ਚਵਾਈ ਵਾਲਾ ਥਾਣਾ ਚੰਗਾ।
ਥਣ ਬਹੁਤ ਚੰਗਾ ਆ, ਬਹੁਤ ਚੰਗਾ ਲੱਗਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਦਾ ਅੱਸੀ ਹਜ਼ਾਰ।
ਅੱਸੀ ਹਜ਼ਾਰ।
ਹਾਂਜੀ, ਦੋ ਛੱਡ ਦਈਏ,
ਕਿੰਨੇ ਦੀ ਦੇ ਦਈਏ? ਹਾਂਜੀ,
ਦੋ ਛੱਡ ਦਈਏ ਅੱਸੀ ਚੋਂ
ਪਝੱਤਰ ਦੀ ਪੂਰੀ ਦੇ ਦਈਏ।
ਦੇ ਦਾਂਗੇ। ਝੋਟੀ ਉਹ ਮਹੀਂ ਵੱਡੀ ਜੇ, ਤੀਜਾ ਸੂਆ ਜੇ, ਮਹੀਂ ਬਹੁਤ ਚੰਗੀ, ਜਿਹੜਾ ਲੈ ਲੂਗਾ ਯਾਦ ਕਰੂ, ਚਵਾਬ ਥਵਾ ਬਹੁਤ ਚੰਗਾ।
ਠੀਕ ਹੈ ਜੀ।
ਇਹ ਵੀ ਸੂਈ ਜੇ, ਇਹਦੇ ਮਗਰ ਵੀ ਕੱਟੀ ਜੇ, ਪਰਸੋਂ ਦੀ ਸੂਈ ਜੇ।
ਇਹਦੇ ਮਗਰ ਵੀ ਕੱਟੀ ਆ ਤੇ ਥੱਲੇ ਇਹ ਵੀ ਚੰਗੀ ਬਣੀ ਆ ਉਤਰ।
ਇਹ ਕੋਲ ਵੀਰ ਜੀ ਬੋਲਾ ਇਹਦੇ ਕੋਈ ਨੌ ਕਿਲੋ ਤਿਆਰ ਹੋਊਗਾ।
ਅੱਛਾ, ਨੌ ਲੀਟਰ ਤਿਆਰ ਹੈ।
ਚਵਾ ਕੇ ਦੇਣਾ, ਕਿਤੇ ਚਵਾਈਆਂ ਲੱਗੀਆਂ ਕਾਹਨੂੰ ਮਈਆਂ ਦੇ ਥੱਲੇ ਕੋਈ ਬਹਿ ਕੇ ਛੱਡ ਜੂ ਚੋਣ ਤੋਂ ਤਾਂ ਮਈਆਂ ਤੇਲ ਪਾਣੀ ਦਾ ਖਰਚਾ ਦੇਵਾਂਗੇ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਵੀ ਬਾਰਾਂ ਕਿਲੋ ਤੋਂ ਬਾਅਦ ਦੇ ਜੂਗੀ, ਵੱਡੀ ਮਹੀਂ ਹੈ। ਤੀਜਾ ਸੂਆ ਵੇਖੋ ਮੈਂ ਤਾਂ ਕੱਦ ਕੱਟ
ਠੀਕ ਹੈ ਜੀ, ਤੋਰ ਦੋ।
ਬਣ ਬਣ ਛੇਤੀ ਕਰ।
ਤੇ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ।
ਸੱਠ ਹਜ਼ਾਰ ਦੀ ਉਦਾਂ ਹੀ ਆ ਵੀਰ ਜੀ ਮਹੀਂ, ਸਾਰਾ ਸੋਚ ਕੇ ਵੇਚ ਛੜੀ ਦੀ ਆ, ਜਿੰਨਾ ਵਜਨ ਹੈ ਮਹੀਂ ਦਾ।
ਤੇ ਮੁੱਲ ਫਿਰ ਇਹਦਾ ਅੱਸੀ ਹਜ਼ਾਰ ਤੇ ਵਿੱਚ ਮਾਨਤਾਨ ਪੰਜ ਹਜ਼ਾਰ, ਪਝੱਤਰ ਹਜ਼ਾਰ ਦੀ ਜਾਨ ਦਾ ਕੁਛ ਨਹੀਂ ਹੁੰਦਾ।
ਮੁੱਲ ਦਾ ਅੱਸੀ ਹਜ਼ਾਰ। ਹਾਂਜੀ, ਦੋ ਹਜ਼ਾਰ ਯਾਰ ਘਾਟਾ ਪੈਣਾ, ਮਹੀਂ ਵੱਡੀ ਆ, ਮਹਿੰਗੀ ਲਈ ਆ, ਘਾਟਾ ਬੜਾ ਪੈਣਾ ਏ।
ਜਾਨ ਦੀ ਪਝੱਤਰ ਦੀ ਨਹੀਂ, ਘਾਟਾ ਕੀ ਪੈ ਚੱਲਿਆ, ਉਹ ਘਾਟਾ ਨਹੀਂ ਪੈਂਦਾ।
ਮਹਿੰਗੀ ਲਈ ਆ ਮਹੀਂ, ਵੱਡੀ ਆ ਮਹੀਂ ਇਹ।
ਜਾਣ ਦੀ ਦਵਾਲੀ ਦਵਾਲੀ ਆਉਂਦੀ ਆ ਹੁਣ।
ਯਾਰ ਦੇ ਦਾਂਗੇ ਯਾਰ।
ਤੇ ਆਹ ਜਿਹੜੀ ਜੀ ਇਹ ਵੀ ਸੂਈ ਸਵਾਈ ਹੈ।
ਇਹ ਵੀ ਸੂਈ ਜੇ, ਇਹਨੂੰ ਸੱਤ ਅੱਠ ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜਿਹੜੇ ਖੋਲ। ਇਹਦੇ ਕੋਲ ਨੌ ਕਿਲੋ ਦੁੱਧ ਹੋਊਗਾ, ਚਵਾਈ ਇੱਕ ਨੰਬਰ ਹੋਊਗੀ।
ਤੇ ਇਹਦੇ ਕੋਲ ਦੁੱਧ ਅੱਛਾ ਨੌ ਲੀਟਰ ਤਿਆਰ ਹੈ। ਹਲੇ ਆ ਵੀ ਮੱਝਾਂ ਸਾਰੀਆਂ ਹਲੇ ਦੁੱਧ ਤੇ ਆਉਣੀਆਂ ਵਾ, ਤਾਜ਼ੀਆਂ ਸੂਈਆਂ ਵਾ ਸਾਰੀਆਂ। ਸਾਰੀਆਂ ਹਲੇ ਹਫ਼ਤੇ ਦਸ ਦਿਨਾਂ ਤੋਂ ਅੰਦਰ ਹੀ ਆ, ਬਿਲਕੁਲ ਤਾਜ਼ੀਆਂ ਸੂਈਆਂ। ਕੋਈ ਦੋ ਦਿਨਾਂ ਦੀ ਸੂਈ ਆ, ਕੋਈ ਤਿੰਨ ਦਿਨਾਂ ਦੀ, ਕੋਈ ਚਾਰ ਦਿਨਾਂ ਦੀ। ਤੇ ਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ।
ਬਾਕੀ ਪੱਠਾ ਪੁੱਠਾ ਨਹੀਂ ਹੁਣ ਗਾਂ ਚਲਾ ਤੁਰ ਪੈਣਾ ਨਹੀਂ ਯਾਰ, ਆਪਣਾ ਹੜਨਾ ਜੀ ਮਹੀਨੇ ਹਜ਼ਾਰ ਬਾਰਾਂ ਕਿਲੋ ਦੁੱਧ ਹੋਈ ਜਾਣਾ।
ਤੇ ਇਹਦਾ ਮੁੱਲ ਫਿਰ
ਇਹ ਪਝੱਤਰ ਹਜ਼ਾਰ।
ਪਝੱਤਰ ਦੀ ਕਿ ਹੋਰ ਡਾਊਨ ਕਰ ਦਈਏ ਬਹੱਤਰ ਦੀ?
ਹਾਂਜੀ, ਪੂਰੇ ਸੱਤਰ ਦੀ, ਦੋ ਹੋਰ ਛੱਡਾਂਗੇ ਸੱਤਰ, ਅਠਾਹਠ ਹਜ਼ਾਰ ਦੀ ਦੇਣੀ ਹੈ।
ਅੱਛਾ ਪੂਰੇ ਸੱਤ, ਅੱਛਾ ਅਠਾਹਠ ਹਜ਼ਾਰ ਦੀ।
ਹਾਂਜੀ,
ਤੇ ਆਹ ਜਿਹੜੀ ਜੇ
ਇਹ ਵੈੜ ਸੂਈ ਜੇ।
ਠੀਕ ਹੈ, ਇਹਦਾ ਬੱਚਾ ਆ ਜੇ?
ਨਹੀਂ, ਉਹ ਉਧਰ ਬੱਚਾ ਵੱਛਾ ਡੱਬਾ ਦਿੱਤਾ ਵੱਛਾ ਨਾ ਇਹਦਾ ਵੀਰ ਜੀ ਮਾੜਾ ਜਿਹਾ ਕਮਜ਼ੋਰ ਜੇ ਵੱਛਾ ਨਾ, ਜਿਸ ਤਰ੍ਹਾਂ ਗ੍ਰਹਿਣੇ ਜਿਹਾ ਨਹੀਂ ਹੁੰਦਾ, ਗਹਿਣੇ ਜੇ ਬੱਚਾ ਜੇ ਦੱਸ ਕੇ ਦੇਣੀ ਆ।
ਅੱਛਾ ਇਹਦਾ ਬੱਚਾ ਉੱਧਰ ਬੱਚਾ। ਅੱਛਾ ਅੱਛਾ ਗ੍ਰਹਿਣਿਆ ਵਾ ਬੱਚਾ ਇਹਦਾ।
ਬਾਕੀ ਵੈੜ ਬੜੀ ਚੰਗੀ ਆ।
ਸੂਈ ਨੂੰ ਕਿੰਨਾ ਚਿਰ ਹੋਇਆ ਵਾ?
ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਜੀ।
ਦਸ ਬਾਰਾਂ ਦਿਨ ਹੋ ਗਏ। ਤੇ ਦੁੱਧ ਹੁਣ ਕਿੰਨਾ ਇਹਦੇ ਕੋਲ?
ਹਾਂਜੀ ਹਾਂਜੀ, ਦੁੱਧ ਵੀਰ ਜੀ ਜੇ ਹੁਣੇ ਆਈ ਉਹ ਤੇ ਬਾਰਾਂ ਤੇਰਾਂ ਕਿਲੋ ਦਈ ਆ ਤੇ ਦਸ ਕਿਲੋ ਕਰਕੇ ਦੇਣੀ ਆ।
ਅੱਛਾ
ਬਾਕੀ ਇੱਧਰ ਵੇਖੋ, ਐ ਬੱਚਾ ਹੁਣ ਛੱਡੋ, ਇਹ ਦੰਦਾਂ 'ਚ ਵੱਛੀ ਆ, ਵੇਖੋ ਵੱਛੀ ਦੀ ਕਿਤੇ ਚਵਾਈ ਮੋਗੀ ਲੱਗੀ, ਵੇਖੋ
ਠੀਕ ਹੈ ਜੀ, ਛੱਡ ਦਿਓ ਇੱਕ ਮਿੰਟ।
ਜਿੱਧਰ ਨੂੰ ਮਰਜ਼ੀ ਕੋਈ ਚੋਵੇ। ਵੇਖੋ ਦੁੱਧ ਵੀਰ ਜੀ ਉਹਦੇ ਘਰ ਵਾਲੇ ਬਾਰਾਂ ਤੇਰਾਂ ਕਿਲੋ ਦੱਸਣ ਡੇ ਆ, ਅਸੀਂ ਦਸ ਕਿਲੋ ਕਰਕੇ ਦੇਣੀ।
ਤੇ ਦੁੱਧ ਕਿੰਨਾ ਹੋਣਾ ਇਹਦੇ ਕੋਲ? ਹਾਂਜੀ,
ਸੱਜਰ ਵੱਛੀ ਸੂਈ ਹੈ, ਦੁੱਧ ਦੇ ਜੂਗੀ ਪੰਦਰਾਂ ਸੋਲਾਂ ਕਿਲੋ।
ਅੱਛਾ।
ਗਾਸ਼ ਕਾਲੇ ਸਟੂਲੇ ਹੋਣੇ। ਪਹਿਲਾਂ ਵੱਛੀ ਵੇਖੋ ਕੱਦ ਕਾਠ ਵੱਛੀ ਦਾ ਕਿਹੜਾ ਯਾਦ ਕੱਦ ਕੱਢੀ ਆ ਵੱਛੀ ਦੀ। ਛੇ ਦੰਦ ਆਏ ਵੱਛੀ। ਹੌਲੀ ਆ ਤੋਰ।
ਭੱਜ ਗਈ। ਚੱਲ।
ਬਾਕੀ ਉਤਰ ਇਹ ਆ ਵੀ ਕੱਦ ਕਾਠ ਦੀ ਚੰਗੀ ਆ। ਦੁੱਧ ਹੁਣ ਕਹਿੰਦੇ ਵੀ ਦਸ ਲੀਟਰ ਇਹਦੇ ਕੋਲ ਜਿਹੜਾ ਹੈਗਾ।
ਦੁੱਧ ਬਾਰਾਂ ਤੇਰਾਂ ਦਸ ਕਿਲੋ ਕਰਕੇ ਦੇਣੀ, ਦੁੱਧ ਪੰਦਰਾਂ ਕਿਲੋ ਬਾਹਰ ਵੱਛੀ ਦੇ ਜਾਏਗੀ।
ਠੀਕ ਹੈ ਜੀ।
ਵੱਛੀ ਵੀਰ ਜੀ ਸੂਆ ਜੋੜੇ ਵੇਲੇ ਸੂਏ ਨੂੰ ਸੱਤਰ ਅੱਸੀ ਹਜ਼ਾਰ ਦੀ ਵੱਛੀ, ਇਹਦੀ ਵੱਛੀ ਵੱਡੀ ਆ।
ਕੱਦ ਕਾਠ ਪੱਖੋਂ ਜਵਾਨ ਆ ਤਰ੍ਹਾਂ। ਤੇ
ਥਾਣ ਥੁਣ ਵੇਖੋ ਕਦਾਂ ਦਾ ਵੱਛੀ ਨੂੰ ਲੱਗਾ ਆ।
ਮੁੱਲ ਫਿਰ ਇਹਦਾ
ਮੁੱਲ ਦੇ ਦਈਏ ਪੰਜਾਹ ਹਜ਼ਾਰ ਦੀ।
ਪੰਜਾਹ ਦੀ ਤੁਹਾਡੀ ਮਰਜ਼ੀ ਆ, ਆਪ ਹੀ ਕਰ ਦਿਓ।
ਹਾਂਜੀ, ਵੱਛੀ ਚੰਗੀ ਹੈ। ਦੱਸੋ ਕਿੰਨੇ ਦੇ ਦਈਏ? ਪੰਜਤਾਲੀ ਦੀ, ਪੂਰੇ ਚਾਲੀ ਹਜ਼ਾਰ ਦੀ ਵੱਛੀ ਦੇਣੀ।
ਬਤਾਲੀ ਦੀ। ਅੱਛਾ, ਪੂਰੇ ਚਾਲੀ ਹਜ਼ਾਰ ਦੀ।
ਵੇਖੋ ਯਾਦ ਕਰ ਕੱਢੀ ਵੱਛੀ।
ਠੀਕ ਹੈ ਜੀ। ਬਾਕੀ ਇਹਦਾ ਬੱਚਾ ਵੀ ਹੁਣੇ ਆਪਾਂ ਦਿਖਾ ਦਿੰਦੇ ਹਨਾ।
ਦਿਖਾ
ਤੇ ਆ ਵੀ ਬਾਕੀ ਪਸ਼ੂ ਵੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਤੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ।
ਆ ਬੱਚਾ ਖੋਲ ਝੋਟੀ ਵਾਲੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਆਓ ਜੀ ਬੱਚਾ, ਬੱਚਾ।
ਆ ਬੱਚਾ ਤਰ੍ਹਾਂ ਗਾਂ ਦਾ
ਲੈ।
ਆ ਦੇਖ ਸਕਦੇ ਜੀ, ਤਾਜ਼ਾ ਬੱਚਾ ਜੇ, ਜ਼ਿਆਦਾ ਦਿਨਾਂ ਦਾ ਨਹੀਂ ਆ, ਕੂਲਾ ਹੀ ਆ ਬੱਚਾ ਜਿਹੜਾ।
ਆ ਵੇ ਕਿਉਂ
ਤੇ ਬਾਕੀ ਆਪਣੀ ਸਮਝਣਾ ਵੇਖ ਕੇ ਤੇ ਤਸੱਲੀ ਕਰਕੇ ਖੜਾ ਆ।
ਉਹ ਮਰ ਜਾਣਾ, ਉਹ ਸਾਲਾ ਕੀ ਨੂੰ ਨਾ ਮਾਰ ਕੇ ਵੱਜੀ।
ਆ ਥੋੜਾ ਜਿਹਾ ਤਰ੍ਹਾਂ।